ਇਹ 22 ਫੁੱਟਾ ਡਬਲ ਧੁਰੇ ਵਾਲਾ। ਲਓ ਜੀ ਬਾਈ, ਬੈੱਡ ਘਸ ਹੋ ਗਿਆ।
ਬਾਹਰ ਕੱਢੋ ਬਾਹਰ।
ਬਸ ਮੈਂ ਇੱਕ ਫੋਨ ਕਰਦਾ।
ਮੈਂ ਕਿਹਾ ਕਿੰਨਾ ਭਾਰਾ ਹੈਗਾ।
ਲਓ ਜੀ ਬਾਈ, ਪੂਰੀ
ਉੱਪਰ ਨੂੰ ਨਹੀਂ ਉਹ
ਹੈ ਉੱਪਰ ਨੂੰ ਇੰਨੀ ਇੰਨੀ।
ਦੇਖਦਾ ਹੋ 85 ਵਾਲੋ।
ਤੇਰੇ ਵਾਲੇ ਦੀ ਦੋ ਪਾ ਕੇ ਦੇਖ ਲੈਣੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਟਰੈਕਟਰ ਬਾਈ ਘਰ ਆ ਗਿਆ ਤਾਂ ਮੋਡੀਫਿਕੇਸ਼ਨ ਹੋਣ ਤੋਂ ਬਾਅਦ ਮਾ, ਤੇ ਅੱਜ ਚੱਲੇ ਬਾਈ ਟਰਾਲਾ ਪਾਉਣ 18 ਫੁੱਟਾ ਤੇ ਉਹਨੂੰ ਬਿੱਡ ਲਾਉਣਾ ਏ। ਤੇ ਤਿਆਰੀ ਚੱਲਦੀ ਬਾਈ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਦੀ। ਟਰੈਕਟਰ ਘਰ ਪਹੁੰਚ ਗਿਆ ਤਾਂ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਰੱਖ ਦਵਾਂ ਅੰਦਰ।
ਵਿਹਲਾ ਹੀ ਹਾਂ ਤਾਰਾ ਇਹ।
ਹੈ ਫਿਊਲ ਭਰਿਆ ਵਾ।
ਇਹ ਬਾਈ ਪੁਰਾਣੀ ਬੈਰਿੰਗ ਹੈ, ਇਹ ਖੁੱਲ ਗਈ ਤੀ।
ਚਾਬੀਆਂ ਰੱਖ ਲਈਆਂ। ਲੋ ਬਾਈ, ਕਰਤਾਰਪੁਰ ਸਾਹਿਬ ਜਾਣ ਖਾਤਰ ਤਿਆਰੀ ਸ਼ੁਰੂ ਲੱਗੀ ਹੋਣ।
ਚਾਬੀਆਂ ਰੱਖ।
ਪਹਿਲਾਂ ਜਾਣਾ ਟਰਾਲਾ ਲੈਣਾ, ਹੁੱਕ ਬਦਲਣੀ ਆ ਪਹਿਲਾਂ ਬਿੰਦਰ ਨਾਲ ਦੇ।
ਹੁੱਕ ਬੜੀ ਪੈਣੀ, ਹੁੱਕ ਪਾ ਕੇ ਫਿਰ ਟਰਾਲਾ ਬਾਈ 18 ਫੁੱਟਾ ਪਾ ਕੇ
ਹੁੱਕ ਬੜੀ ਪੈਣੀ ਹੈ। ਉਹਨੂੰ ਬੈੱਡ ਕੱਸ ਕੇ ਧੁਆਈਏ।
ਬੈੱਡ ਕੱਸ ਕੇ ਧਵਾ ਕੇ ਫਿਰ ਉਹਨੂੰ ਬਾਈ ਉੱਪਰ ਤਰਪਾਲ ਪਾਉਣੀ ਨੇ, ਜਿਹੜਾ ਉਹਦਾ ਜੁਗਾੜ ਜੂੜ ਬਣਾ ਕੇ ਵੀ ਤੁਹਾਨੂੰ ਪਤਾ ਵੀ
ਜਦੋਂ ਰਹਿ ਗਏ ਇਹ ਵੀ ਧੋਣਾ ਇੱਕ ਗੱਲਾਂ ਧੋਤਾ ਵਾ ਹੈਗਾ, ਦੋ ਗੱਲਾਂ ਧੋ ਹੋ ਗਿਆ, ਪਰ ਇਹ ਸਿਸਟਮ ਇੱਕ ਗੱਲਾਂ ਦੁਬਾਰਾ ਜ਼ਰੂਰੀ ਹੈ।
ਆਪੇ ਧੋ ਹੋ ਜੂਗਾ ਘਰੇ।
ਠੀਕ ਹੈ ਨਾ?
ਤੇ ਚੱਲਦੇ ਹੁਣ। ਭੂਰੀ ਨੂੰ ਫੋਨ ਕਰਿਆ ਤਾਂ ਬਾਈ, ਭੂਰੀ ਨੂੰ ਵੀ ਰਸਤੇ ਮਾ ਤੇ ਚੱਕਣਾ ਏ ਤੇ ਮਹਿਕ ਨੇ ਵੀ ਜਾਣਾ। ਕਈ ਬੰਦੇ ਫਿਰ ਬੈੱਡ ਕਸਾਉਂਗੇ ਬਾਈ।
ਬੰਦੇ ਚੱਕ ਲੈਣੇ। ਮੈਂ ਦੇਖਦਾ, ਮੈਂ ਬਿੰਦਰ ਨੂੰ ਦੇਖਦਾ, ਬੈੱਡ ਭਾਰਾ ਹੁੰਦਾ ਟਰਾਲੇ ਦਾ।
ਆਹੋ ਠੀਕ ਆ, ਕੁੰਡਾ ਖੋਲੀਏ ਤੇ ਟਰੈਕਟਰ ਨੂੰ ਕਰੀਏ ਸਟਾਰਟ ਲੈ ਕੇ ਬਾਬੇ ਨਾਨਕ ਦਾ ਨਾਮ ਤੇ ਵਾਹਿਗੁਰੂ ਪਰਮਾਤਮਾ ਸਾਰੇ ਸੰਸਾਰ ਦਾ ਕਰੀ ਭਲਾ। ਲਓ ਜੀ ਬਾਈ, ਬਿੰਦਰ ਬਾਈ ਦੇ ਘਰ ਪਹੁੰਚ ਗਏ। ਬਾਈ ਆਹ ਪੈਣਾ ਬੜਾ ਜੁਗਾੜ।
ਤੇ ਵਾਗੇ ਚ ਪੈ ਗਿਆ।
ਕਿੰਨੇ ਕਿਲੋ ਦਾ ਇਹ?
ਥੋੜਾ ਹੀ ਹੈ।
ਥੋੜਾ ਹੀ ਹੈ, ਥੋੜਾ ਨਹੀਂ ਲੱਗਦਾ ਮੈਨੂੰ। ਉਹ ਸਾਡੇ ਵਾਲਾ ਚੁੱਲ੍ਹਾ ਨਹੀਂ ਚੌੜਾ ਹੋ
ਪੈ ਗਿਆ ਪੰਗਾ।
ਹੈ। ਕੀ ਹੋ ਗਿਆ?
ਪੈਣੀ
ਕਿੰਨਾ ਕੁ ਫਰਕ ਹੈ?
ਤੇ ਪਾ ਦੀ ਆਏ ਹੋ, ਜ਼ਿਆਦਾ ਕੋਈ ਚੱਕਰ ਨਹੀਂ ਹੈਗਾ ਬਿੰਦਰ।
ਨਹੀਂ
ਐ ਕਰ, ਟੋਲਾ ਪਾ ਕੇ ਲੈ ਆਈਏ ਇਹਨੇ।
ਹੈਂ?
ਟੋਲਾ ਤਾਂ ਪਾ ਕੇ ਲੈ ਆਈਏ
ਹਾਂ
ਹਾਂ,
ਤੇ ਕਰੂੰਗੇ ਉਰੇ ਕੇ ਜੁਗਾੜ ਕਰ ਲੂੰਗਾ ਕੋਈ।
ਬਿੰਦਰ, ਇਹ ਕਿੰਨਾ ਫਰਕ ਆ ਵੀਰੇ?
ਲੈ ਬਾਹਰ ਤੇ ਪਾ ਪਹਿਲਾਂ ਪਿੰਨ ਪਾ ਇੱਧਰ ਦੇ।
ਸਾਰੇ ਪਿੰਨ
ਥੱਲੇ ਹੀ ਲੈ ਜਾ,
ਇਹਦੇ ਬਾਹਰ ਤੇ ਲਿਆ।
ਕਿਆ ਚੱਕਰ ਪੈ ਗਿਆ ਬਾਈ?
ਇੱਕ ਸਾਈਡ ਬਾਹਰ ਰਹਿ ਗਈ। ਕੋਈ ਚੱਕਰ ਵੀ ਨਹੀਂ, ਮੈਂ ਕਹਿੰਦਾ ਤਾਂ ਯਾਰ ਕੋਈ ਬੜਾ
ਅੱਛਾ, ਇੱਕ ਸਾਈਡ ਬਰਮੀ ਜ਼ਿਆਦਾ ਬਾਹਰ ਆ ਗਈ। ਗੁੱਲੀ ਛੋਟੀ ਤਾਂ ਨਹੀਂ ਆਪਣੇ ਵਾਲੀ?
ਹੈ।
ਸੈਟਿੰਗ ਦਾ ਚੱਕਰ ਪੈ ਗਿਆ। ਗੁੱਲੀ ਬੜੀ ਹੈਗੀ ਹੈ, ਬੜੀ ਵਾਲਾ।
ਬੜੀ ਹੈ ਕੋਈ।
ਬੜੀ ਟਰੈਕਟਰ ਚ ਹੈ ਨਹੀਂ, ਘਰ ਪਈ ਹੈ।
ਤੂੰ ਦੋਵੇਂ ਗੁੱਲੀਆਂ ਪਾ ਕੇ ਲਿਆਇਆ ਤਾ?
ਹਾਂ, ਸਮਾਨ ਤਾਂ ਸਾਰਾ ਕੱਢਿਆ ਪਤਾ।
ਗੁੱਲੀਆਂ ਘਰ ਪਾ ਲਿਆਉਂਦੇ ਫਿਰ।
ਚਲ ਐਂ ਕਰ, ਰਾਜੂ ਬਾਈ ਵਾਲੀ ਵੀ ਦੇਖ ਲੈਂਦੇ ਆ ਪਰਖ ਕੇ।
ਅੱਛਾ।
ਹਾਂ, ਇਹ ਵੀ ਲੈ ਚੱਲਣ ਵਾਲੇ।
ਲਓ ਜੀ ਬਾਈ, ਹੁੱਕ ਦੀ ਸੈਟਿੰਗ ਲੋਟ ਨਹੀਂ ਆਈ ਹੈਗੀ, ਥੋੜਾ ਜਿਹਾ ਚੁੱਲ੍ਹਾ ਦਾ ਫਰਕ ਹੈ। ਇਹ ਖੁੱਲਾ ਚੁੱਲ੍ਹਾ ਥੋੜਾ ਬੜਾ ਏ। ਡੈਕ ਦਾ ਪੱਖਾ ਦੇਖੋ ਆਵਾਜ਼ ਕਿੰਨਾ ਕਰਦਾ। ਲਓ ਜੀ ਬਾਈ, ਭੂਰੀ ਦੇ ਘਰ ਮੂਹਰੇ ਵੇਟਿੰਗ ਹੋ ਰਹੀ ਹੈ। ਹਾਂਜੀ ਮਹਾਰਾਜ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਇਤਨੇ ਫੋਨ ਕਰੇ ਆ, ਫੋਨ ਨਹੀਂ ਚੱਕ ਰਹੇ ਆਪ।
ਨਾ ਵੀਰੇ, ਵਧੀਆ। ਮੈਂ ਉਹ ਕਰਦਾ ਤਾ ਟਰੈਕਟਰ ਨੂੰ ਚੁੰਬੜਿਆ ਪਿਆ ਤਾ, ਪਹਿਲਾਂ ਰੇਹ ਪਾ ਕੇ ਆਇਆ।
ਪੂਰੀ ਬੰਦੇ ਤਾਂ ਆਪਾਂ ਕਈ ਹੋ ਗਏ, ਟਾਈਮ ਤਾਂ ਨਹੀਂ ਲੱਗਣਾ ਹੈਂ ਬੈੱਡ ਕਸਣੇ ਨੂੰ।
ਹਾਂ। ਨੋ। ਕੁਛ ਨਹੀਂ।
ਬਾਕੀ ਭਾਈ ਟਰੈਕਟਰ ਇਹ ਕਹਿੰਦੇ ਕਿਆ ਹੈ ਦੇਖੀਦਾ
ਵਾਹ, ਕਿਆ ਲਵਾ ਲੈਂਦਾ ਤੈਂ? ਸਾਲਾ ਖੋਲਣਾ ਪੈਣਾ, ਇਹ ਖੜਾਉਂਗਾ ਕਿੱਥੇ?
ਲੈਣਾ।
ਚੱਲੀਏ ਫਿਰ।
ਚੱਲ ਦੇ ਬਹਿ ਜਾ, ਨਿਬੜ ਗਿਆ ਤੇਰਾ ਕੰਮ।
ਹਾਂ,
ਡੈਕ ਡੁੱਕ ਤਾਂ ਦੇਖ ਲੈ ਮਾੜਾ ਜਿਹਾ।
ਡੈਕ ਬਜਾ ਮਾੜਾ ਜਿਹਾ।
ਛਤਰੀ ਦੇਖ ਤਾਂ ਉੱਚੀ ਆ, ਉੱਪਰ ਸਿਰ ਤੇ ਨੀ ਲੱਗਦਾ
ਨਹੀਂ ਨਹੀਂ, ਉੱਚੀ ਆ, ਫਰਕ ਆ, ਥੋੜਾ ਹੀ ਫਰਕ ਆ।
ਹੈ। ਫਰਕ ਹੈ। ਲਓ ਜੀ ਬਾਈ, ਹੈਂ ਨਹੀਂ ਨਹੀਂ ਲੱਗ ਜਾਣਾ।
ਹਾਂ, ਮੈਂ ਕਹਿੰਦਾ ਤਾਂ ਲੱਗ ਜਾਂਦਾ ਹੁਣ। ਮੈਂ ਕਹਿੰਦਾ ਹੈਂ।
ਲਓ ਜੀ ਬਾਈ, ਬੰਦੇ ਇਕੱਠੇ ਹੋਈ ਜਾਂਦੇ ਆ। ਹੁੱਕ ਪਾਈ ਆ ਪੂਰੀ ਬਾਈ, ਥੋੜਾ ਚੁੱਲ੍ਹਾ ਬਾਹਰ ਆ ਗਿਆ, ਬਿੰਦਰ ਬਾਈ ਵਾਲੀ ਲੋਟ ਨਹੀਂ ਆਈ, ਪਰ ਪਾ ਲਿਆ ਏ।
ਅੱਛਾ, ਹਾਂ, ਬੜੀ ਹੁੱਕ ਪੈਣੀ ਤੇ ਇਹਨੂੰ।
ਹੈਂ ਨਹੀਂ, ਉਹ ਸਾਈਡਾਂ ਨੂੰ ਚੁੱਲ੍ਹਾ ਬਾਹਰ ਹੈ ਹੈਗਾ।
ਹਾਂ ਹਾਂ, ਇਹ ਹੂੰ।
ਚੱਲੀਏ। ਬੋਲ ਵਾਹਿਗੁਰੂ ਵਾਹਿਗੁਰੂ।
ਅੱਛਾ, ਫਿਰ ਉਹ ਸਾਰੇ ਜਗ੍ਹਾ ਆਇਆ
ਹਾਂ
ਬਿੰਦਰ ਵਾਲਾ ਹੀ।
ਲਓ ਜੀ ਬਾਈ, ਪਹੁੰਚ ਗਏ। ਹਾਂ
ਪਹੁੰਚ ਗਏ ਜੀ।
ਪਹੁੰਚ ਗਏ ਜੀ, ਪਹੁੰਚ ਗਏ।
ਬੰਦੇ ਹੈਗੇ ਆਪਣੇ
ਉਹਦੇ ਚਾਬੀ ਬਾਨੇ ਵੀ ਨਾਲੇ ਚੱਕੀ ਫਿਰਦਾ।
ਚਾਬੀ ਬਾਨੇ ਹੈਗੇ ਬਾਈ? ਇੱਕ ਦਾ ਬਾਨਾ ਲਿਆ ਬਿੰਦਰ ਬਾਈ ਹੈ, ਇੱਕੇ ਬਥੇਰਾ ਕਿਹਦਾ ਸਭ ਪਤਾ।
ਚੱਲ ਗੇਟ ਖੋਲਦਾ, ਆ ਜਾਓ ਅੰਦਰ ਨੂੰ।
ਚਲੋ
ਤਾਂ ਹੀ ਮੈਂ ਤੈਨੂੰ ਪੁੱਛਿਆ ਤੇ ਮੈਂ ਵੀ ਉੱਥੇ ਰੱਖੀ ਬੈਠਾ ਤਾ ਚਾਬੀ ਬਾਨੇ, ਜਦੇ ਮੈਂ ਚੱਕ ਲਿਆ ਹੁਣ ਤੇ
ਹਾਂ, ਇੰਨੇ ਬੰਦੇ ਸਾਰੇ ਆਪਣੇ ਆਪਣੇ ਬਾਨੇ ਲੈ ਕੇ ਲੱਗ ਜਾਣੇ ਨੇ।
ਕੀੜਾ ਪੈਣੇ ਦੇ ਤੇ।
ਲਓ ਭਾਈ, ਦਿਖਾਉਂਦੇ ਤੁਹਾਨੂੰ ਕਿਹੜਾ ਟਰਾਲਾ ਹੈ। ਹਾਂ, ਉਤਰਦਾ ਨਹੀਂ ਬਿੰਦਰ ਬਾਈ। ਕਿੰਨਾ ਨੰਬਰ ਲੱਗਦਾ ਮੇਨ ਚਾਬੀ? 21 24 ਨੰਬਰ ਲੱਗਦੀ ਹੈ। ਆ ਖੜਾ ਬਾਈ ਟਰਾਲਾ,
ਗੇਟ ਲੱਗਾ ਖੜਾ ਇੱਥੇ।
ਬੈੱਡ ਕਸਣਾ ਇਹਦਾ। ਆਹ ਸਮਾਨ ਤਾਂ ਬਾਈ ਜਿਹਦੇ ਕਰਕੇ ਹੁੱਕ ਦਾ ਚੱਕਰ ਪੈਂਦਾ ਤਾਂ।
ਹੈ
ਪੂਰੀ ਤੇਰੇ ਵਾਲੇ ਮੈਂ ਤਾਂ ਨਹੀਂ ਪੈਣੀ ਇਹ ਹੁੱਕ।
ਹੈ, ਬੱਲਾ ਬੱਲਾ, ਹੁੱਕਾ ਆਏ, ਹੁੱਕ ਥੋੜਾ।
ਹੁੱਕ ਹੈ, ਹੁੱਕਾ ਕਿੱਥੇ ਹੈ?
ਹੁੱਕਾ ਹੁੱਕਾ
ਹਾਂ ਹੁੱਕਾ ਹੈ,
ਤੇ ਇਹਦਾ ਘਾਣਾ ਵਾਲਾ ਕੰਮ
ਬੈੱਡ ਪਰ ਹੈ।
ਚੱਕੀ ਪੂਰੀ ਪਾਈ ਇਹ ਬੈੱਡ ਥੋੜਾ ਹੀ ਦਾ,
ਕਸਣਾ ਹੈ।
ਹਾਂ
ਉਹ ਕਾ ਹੋਣਾ ਇੱਧਰ।
ਇਹ ਥੋੜੋ ਆ ਬੈੱਡ ਲੱਗ ਆਉਣਾ ਰਾਜੀ ਦੇ ਘਰ ਤੇ।
ਇਹ ਛੋਟਾ ਹਲੇ ਨਹੀਂ ਆਹੀ ਹੈ।
ਹਾਂ, ਇਹਨਾਂ ਦੇ ਟਰਾਲੇ ਦਾ ਹੈ ਬਾਈ ਇਹਨਾਂ ਦੇ।
ਅਭੀ ਦਾ
ਫਿੱਟ ਕਰ ਦੋ ਬੰਦੇ ਨੂੰ।
ਲਓ ਜੀ ਬਾਈ, ਟਰਾਲਾ ਪਾ ਲਿਆ, ਪੰਪੂੜੀ ਲੈ ਕੇ ਆਉਂਗਾ।
ਗਰਮੀ ਗਰਮੀ ਹੋ ਗਏ, 50 ਟੋਟੇ ਧਾਰੇ ਆ।
ਕਿਆ ਰੇ 50 ਟੋਟੇ। ਮਿੰਦਰ ਬਾਈ ਫੋਨ ਆ ਗਿਆ।
ਅੰਦਰ ਬਾਈ ਫੋਨ ਆ ਗਿਆ। ਰਾਜੀ ਦੇ ਘਰ ਨੂੰ।
ਰਾਜੀ ਬਾਈ ਦੇ ਘਰ ਨੂੰ ਚੱਲੇ ਬਾਈ ਹੁਣ। ਕੱਟਾ ਲੱਭਾ। ਲਓ ਜੀ ਬਾਈ, ਰਾਜੀ ਬਾਈ ਦੇ ਘਰ ਪਹੁੰਚ ਗਏ। ਮਿੰਦਰ ਬਾਈ ਨੂੰ ਮਿਲੋ ਬਾਈ, ਸਤਿ ਸ੍ਰੀ ਅਕਾਲ ਬੁਲਾਉਣੀ ਭੁੱਲ ਗਿਆ ਤਾਂ ਇਹ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ।
ਮੈਂ ਕਹਿੰਦਾ ਯਾਦ ਕਰਾਂਗੇ ਬੇਬਾ ਲਾਉਂਦੇ ਆ।
ਨਾ ਜ਼ੋਰ ਲੱਗ ਗਿਆ ਤਾਂ ਉੱਥੇ ਹੁੱਕ ਪਾਉਣ ਦੇ ਦਾ। ਹਾਂਜੀ
ਮਿਲ ਗਈ ਚਾਬੀ।
ਬਸ ਠੀਕ ਹੈ। ਬਿੰਦਰ ਬਾਈ ਕਹਿੰਦੇ ਬਾਈ 200 ਕੁਇੰਟਲ ਦੇ ਗੰਨੇ ਦਾ ਮਹਿਰਾ ਬਾਈ, ਟਰਾਲਾ ਬੈਗ ਲਾ ਦੇ ਹੁਣ ਆਪਣਾ। ਹੈ ਪੂਰੀ ਹੈਂ।
ਨਾ ਨਾ ਲੱਗ ਜਾਂਦਾ ਟਰਾਲਾ ਦਾ ਲੱਗ
ਅੱਛਾ ਪੂਰੀ ਸਣੇ ਟਰੈਕਟਰ ਕਿੰਨਾ ਹੋ ਗਿਆ ਹੁਣ ਦੇਖੀ ਤਾਂ
25 ਫੁੱਟ ਹੋ ਗਿਆ।
ਹੈਂ।
25।
ਲਓ ਜੀ, ਆਹ ਸਾਈਡ ਖੜਾ ਹੈ ਡਬਲ ਜਾਲੀ ਵਾਲਾ ਇਹਦਾ ਬਾਈ। ਇਹ ਟਰਾਲਾ ਜੱਗੇ ਕੋਲ ਵੀ ਹੈਗਾ ਤਾਂ ਬਿੰਦਰ ਬਾਈ ਕੋਲ ਵੀ ਹੈਗਾ ਤਾਂ ਇਹਦੀ ਜਾਲੀ ਦਾ ਪੰਗਾ ਪੈਂਦਾ ਵੀ ਹਵਾ ਨਹੀਂ ਆਉਣੀ ਪੂਰੀ। ਹਾਂ ਹਵਾ ਨਹੀਂ ਆਉਣੀ, ਚੱਕਰ ਆ ਇਹ।
ਇਹ ਡਬਲ ਟਾਇਰ ਹੈ।
ਇਹ 22 ਫੁੱਟਾ ਡਬਲ ਧੁਰੇ ਵਾਲਾ। ਕਿੱਥੇ ਪਿਆ? ਮੈਨੂੰ ਤਾਂ ਬੈੱਡ ਦਿਖਿਆ ਨਹੀਂ ਹਲੇ। ਆ ਦੇਖੀ ਮਾੜਾ ਜਿਹਾ ਪਰਨ ਜਾ ਕੇ ਤੈਨੂੰ ਬੈੱਡ ਦਿਖਿਆ ਏ ਹੈ।
ਹਾਂ ਤਵਲੀਆਂ
ਬਾਈ ਜਿਹੜਾ ਏਐਸ ਧੀਮਾਨ ਹੈ, ਇਹ ਵੀ ਗੱਲਬਾਤ ਲੋਹਾ ਜਿਹੜਾ ਲਾਉਂਦਾ ਤਾਂ ਇੱਕ ਨੰਬਰ।
ਭਲਵਾਨ ਵਾਲਾ ਨਹੀਂ ਬਾਈ,
ਲਓ ਜੀ ਇੱਧਰ ਬਿੰਦਰ ਬਾਈ, ਲੈ ਗੇਟ ਬਹੁਤ ਖੁੱਲਾ ਹੈ ਪੂਰੀ।
ਭਲਵਾਨ ਵਾਲੀ ਲੋਹਾ ਮਾੜਾ ਲਾਉਂਦਾ।
ਧੀਮਾਨ ਵਾਲਾ ਲੋਹਾ ਇੱਕ ਨੰਬਰ ਲਾਉਂਦਾ ਹੈਗਾ ਬੈੱਡ।
ਉਹ ਯਾਰ ਨਹੀਂ ਮਿਲੀ ਮੈਂ ਉਹ ਨਹੀਂ ਲਿਆ ਨੂੰ ਟਰੈਕਟਰ
ਕਿਹੜੀ? ਉਹ ਵੀ ਵਧੀਆ ਮਸ਼ੀਨ ਹੈ। ਪੂਰੀ ਬਾਈ ਜਿਹੜੀ ਗੱਲ ਕਹਿ ਕੇ ਲਿਆਏ ਤੇ ਵੀ ਟਰਾਲੇ ਦਾ ਬੈੱਡ ਭਾਰਾ, ਸੱਚੀ ਗੱਲ ਆ ਉਹ?
ਬਹੁਤ ਭਾਰਾ।
ਹਾਂ ਬੱਖੀਆਂ ਅੰਦਰ ਕਰਾਉਂਗਾ।
ਹਟ ਜਾ, ਹਟ ਜਾ, ਨਾ ਛੇੜ ਪੁੱਤ, ਨਾ ਹੱਥ ਹੱਥ ਕਾਲ ਦੇ।
ਹੱਥ ਦੇਖ ਹੁੱਕ ਨੂੰ ਛੇੜਦਾ।
ਦੋ ਉਹ ਕੁੰਡੀ ਆ, ਕੁੰਡੀ ਉੱਪਰ ਫਸੀ ਵੀ ਆ ਇਧਰ। ਹਾਂ ਹਾਂ ਹਾਂ, ਫਸੀ ਵੀ ਆ।
ਗੰਨੇ ਵਿੱਚ
ਦੇਖੋ ਬਾਈ ਕਿਹੜੇ ਹਿਸਾਬ ਨਾਲ ਨਿਕਲਦਾ ਮੈਟਰੋ ਟ੍ਰੇਨ ਮੰਗਣਾ।
ਵਿੱਚੇ ਜਾਣਾ
ਵਿੱਚ ਨਹੀਂ ਜਾਣਾ ਹੈਗਾ ਇਹ। ਹਾਂ ਹਾਂ, ਵਿੱਚ ਨਹੀਂ ਕਰਨਾ।
ਵਿੱਚੇ ਜਾਣਾ।
ਹਾਂ ਹਾਂ, ਆਪਣੇ ਬਾਤ
ਲੈ ਜਾ।
ਲੈ
ਮੈਂ ਇੱਕ ਫੋਨ ਕਰਦਾ।
ਮੈਂ ਤਾਂ ਲੱਤਾਂ ਰੱਖ
ਇਹ ਇੱਧਰ ਵਾਲਾ।
ਚੌੜੀ ਆ।
ਲਓ ਜੀ ਬਾਈ,
ਉੱਪਰ ਨੂੰ ਨਹੀਂ ਆਉਣੀ ਉਹ
ਹੈ ਉੱਪਰ ਨੂੰ ਇੰਨੀ ਇੰਨੀ।
ਪੂਰੀ ਦੇਖਦਾ ਹੁੱਕ 85 ਵਾਲੇ।
ਤੇਰੇ ਵਾਲੇ ਦੀ ਦੋ ਪਾ ਕੇ ਦੇਖ ਲੈਂਦੇ ਇਹ ਮਹਿੰਦਰ ਨੂੰ।
ਹਾਂ,
ਹਾਂ, ਹੁੱਕ ਦੇ ਆਪਣੇ ਵਾਲੀ, ਤੂੰ ਤਕੜੀ ਆ।
ਦੇਖ ਲੈ ਪਾ ਕੇ, ਦੇਖ ਲੈ ਪਾ ਕੇ ਜੇ ਪੈਂਦੀ ਆ ਉਹ।
ਲੈ ਘਰ ਚ ਪੂਰੀ ਦਾ ਹੁੱਕ ਕਹਿੰਦੇ ਬੜੀ ਆ। ਲੈ ਹੁਣ ਦੱਸਦਾ ਏ, ਕੰਮ ਲੋਟੇ ਆ ਗਿਆ। ਇਹ ਇਸਤੇਮਾਨ ਹਾਂ ਪੂਰੀ ਲੋਹਾ ਕਿਹਾ ਜਾਏ,
ਲੋਹਾ ਤਾਂ ਵਧੀਆ
ਲੋਹਾ ਤਾਂ ਕਹਿੰਦੇ ਤਕੜਾ ਲਾਇਆ ਪਿਆ ਏ।
ਕਮਾਨ ਨਹੀਂ ਮਾੜੀ ਚੀਜ਼ ਲਾਉਂਦਾ ਤਾਂ ਹੀ ਨਾ ਤਾਂ ਪੈਸੇ ਬਾਈ ਆਪਣੇ ਪੂਰੇ ਲਾਉਂਦਾ ਤਾਂ ਹੀ ਚੀਜ਼ ਵਿਕਦੀ ਉਹਦੀ, ਤਾਂ ਹੀ ਮਾਰਕੀਟ।
ਪੈਸੇ ਪੈਸੇ ਬਾਈ ਅੜ ਕੇ ਮੂੰਹ ਮੰਗੇ ਲੈਣੇ ਆ, ਪਰ ਚੀਜ਼ ਇੱਕ।
ਲੋਹਾ ਮਾੜਾ ਨਹੀਂ ਲਾਉਂਦਾ ਨਾ ਟਾਇਰ ਟੱਪਾ ਮਾੜਾ ਲਾਉਂਦਾ।
ਲਓ ਜੀ ਬਾਈ, ਟਰਾਲੇ 'ਚ ਬੈੱਡ ਲੱਦ ਲਿਆ। ਹਾਂਜੀ ਬਾਈ, ਪਿੰਡੇ ਕਸੂਗਾ ਹੁਣ
ਲੱਦ ਲਿਆ ਜੀ। ਕਹਿੰਦੇ ਪਿੰਡ ਦਾ ਥੋੜਾ ਮਹਾ ਉਰੀ ਕਸ ਲੋ ਚਾਰ ਟਾਂਗਾ ਉਹਨੇ ਹਵਾ ਲੱਗਦੀ ਹੈ।
ਕਿ? ਹਾਂ,
ਬਿਲਕਣੇ ਬਾਈ ਬਹੁਤ ਕੰਮ ਦੀ ਲਾਈ ਬਾਈ ਨੇ, ਰੂਹ ਖੁਸ਼ ਹੋ ਗਈ ਦੇਖ ਕੇ।
ਪਿਲਕਣ ਪਿਲਕਣ। ਹਾਂ ਬਾਈ, ਬਾਕੀ
ਤਾਂ ਮਾ ਦੇ ਲੈ ਕੂਲਰ ਦੀ ਵੀ ਲੋੜ ਨਹੀਂ, ਇੰਨੀ ਠੰਡੀ ਹਵਾ ਆਉਂਦੀ।
ਪਿਲਕਣ ਦੀ
ਗੱਡੀ ਆਉਂਦੀ ਆ।
ਗੱਡੀ ਆ ਗਈ, ਕੋਈ ਨਹੀਂ।
ਉਹ ਕਹਾ ਗੱਡੀ
ਲਓ ਜੀ ਬਾਈ, ਕਹਿੰਦੇ ਜੇ ਉੱਥੇ ਕਸ ਹੋ ਜਾਂਦਾ ਆਪਾਂ 10 ਮਿੰਟ ਲੱਗਣੇ ਤੇ ਹੁਣ ਉਰੇ ਟਾਈਮ ਲੱਗ ਜਾਣਾ।
ਇਹਦੇ ਘਰ ਕਿੰਨੇ ਮੋੜਿਆ
ਇਹ ਉਹਨਾਂ ਖੋਲ ਦੋ, ਸ਼ਾਮ ਕਰ ਦਿੰਦੇ ਆ।
ਨਹੀਂ ਹੁਣ ਕਸ ਲਓ ਯਾਰ,
ਉਹ ਉਹਦੇ ਨਾਲ ਘਰ ਪਾਣੀ ਲਿਆ ਜਾ ਕੇ ਜਾ।
ਪਾਣੀ ਲਿਆਉਂਦੇ
ਆ ਗੱਡੀ ਬਾਈ ਨੂੰ ਫੋਨ ਕਰਦਾ ਵੀ ਆ ਜਾਓ।
ਕਵਰੀ ਕਰਦਾ 5 ਮਿੰਟ ਲੱਗਣੇ ਆ।
ਪੂਰੀ ਲਿਆਓ ਯਾਰ
ਉਹਦੇ ਮੈਂ ਡੀਜ਼ਲ ਪਾ ਲਾ ਮਾੜਾ ਜਿਹਾ।
ਪੂਰੀ। ਕਿੰਨੇ ਮਿੰਟ ਦਾ ਕੰਮ ਹੈ? 20 ਮਿੰਟ।
ਹੁਣ ਤਾਂ ਕੁਛ ਨਹੀਂ ਲੱਗਣਾ।
ਹਾਂਜੀ ਬਾਈ, ਐਡਾ ਕੱਛਾ ਪਾਇਆ, ਕਿਆ ਚੱਕਰ ਹੈ? ਲਓ ਜੀ ਬਾਈ, ਬਿੱਡ ਕਸਣੇ ਦਾ ਕੰਮ ਚੱਲ ਪਿਆ। ਪੂਰੀ ਆਈ ਜਾਂਦਾ ਲੋਟ ਭਾਈ।
ਨਾਲ ਕਹਿੰਦੇ ਮੇਰੇ ਟੋਪੇ ਢਿੱਲੀਆਂ ਕਰ ਲੈ, ਆਹ ਟੋਪੀ ਕਰ ਤੇ ਤਾਂ ਹੀ ਪਲੇ ਆਊਗੀ।
ਮੈਂ ਕਿ ਜਰਾ ਗਾਹਾਂ ਲਿਆ ਆਪੇ ਪਿੱਛੇ ਕਰ,
ਆਊਗਾ ਨਹੀਂ ਨਹੀਂ ਉਹ ਇੱਧਰ ਨੂੰ ਕਰ ਮਾੜਾ, ਇੱਧਰ ਨੂੰ, ਇੱਧਰ ਨੂੰ।
ਕਿੱਧਰ ਨੂੰ?
ਲੈ
ਦੇਖ ਕੇ ਪਾ ਤੂੰ ਹੇਠਾਂ ਸਰਾਖ। ਲਓ ਜੀ ਬਾਈ, ਹੇਠਾਂ ਉਤਰਨਾ ਪੈਣਾ। ਰੱਬ ਨੇ ਸਾਥ ਦੇ ਦਿੱਤਾ।
ਮੰਜਾ ਦੇ ਦੋ।
ਹਾਂ ਪੂਰੀ ਕਿਹੜਾ ਮੰਜਾ ਦੇਖ ਲਓ।
ਉੱਤੇ ਲਾਈ ਨਾ ਹੁੰਦੇ ਤਾਂ ਸੌੜੀ ਆਊ।
ਮੰਜਾ ਠੀਕ ਆ ਪੂਰੀ, ਹੈ ਨਾ? ਇੱਕ ਨੰਬਰ ਆ।
ਹਾਂ ਮੰਜਾ ਐਨ ਪੂਰਾ ਵਿਚਾਰਾ ਕਾਇਮ। ਭਾਈ ਇਹਦੀ ਟੋਪੀ ਕਰ ਦਿਓ ਕਿਤੇ ਬਾਅਦ ਚ ਮੂਲੀ ਬਣ ਥੱਲੇ ਕਰ ਜਾਵੇ।
ਹਾਂ ਪੂਰੀ, ਕਿਆ ਹੋ ਗਿਆ? ਪੈ ਗਿਆ। ਲੈ ਅਗਲੇ ਲੱਗੀ ਵੀ ਇਹਨੂੰ ਲੈ
ਲੈ ਬੜਾ ਆਹ ਨਾਲ ਇੱਥੇ ਵਾਲੇ ਹੋਏ ਨੂੰ।
ਇੱਧਰ ਵੀ ਟਿੰਬਰ ਕੱਸਦੀ ਇੱਕ।
ਅੱਛਾ
ਲਓ ਜੀ ਬਾਈ, ਪੂਰੀ ਸਿੰਘ ਨੂੰ ਕੱਲੇ ਕੱਲੀ ਚਾਬੀ ਪਾਣੇ ਦੀ ਪਛਾਣ ਹੈ।
ਉਹ ਕਰਤਾ
ਪੂਰੀ 23 ਨੰਬਰ, ਕਿੰਨੇ ਨੰਬਰ ਚਾਬੀ ਲੱਗੀ ਪੂਰੀ ਬਾਈ?
ਮੋੜਲੇ ਨੂੰ ਪਾਇਆ ਕਿ ਪਿਛਲੇ ਨੂੰ? ਪਿਛਲੇ ਨੂੰ ਚੱਲ।
ਇਹ ਦੋ ਚੀਜ਼ਾਂ ਬਾਈ ਕੋਲ ਚਾਹੀਦੀਆਂ, ਚਾਬੀ ਪਾਨਾ ਨਹੀਂ ਹੇਠਾਂ ਨੇ ਸਲਿੱਪ ਮਾਰਨ ਲੱਗ ਜਾਂਦਾ ਫਿਰ।
ਚੱਲ ਅਗਲੇ।
ਚੱਲ।
ਕਿ 21 ਨੰਬਰ ਲੱਗੀ ਪੂਰੀ? 21 23 ਹੈ, 21 23 ਨੰਬਰ ਲੱਗਿਆ ਬਾਈ ਚਾਬੀ ਪਾਨਾ।
ਚੱਲ।
ਆ ਇੱਧਰ
ਇਹ ਪੁਰਾਣੇ ਬੁੜੇ ਬਣਾ ਲਿਆ, ਉਹ 400 ਦਾ ਪੰਨਾ।
ਲਿਆਓ, 400 ਦਾ ਪਾਨਾ ਹੈ।
ਲੱਗਣਾ।
ਲੈ।
ਆ ਜਾ।
ਹਾਂ, ਕਿਆ ਦੇਖਦਾ ਪੂਰੀ ਬੰਦੂਖਾਂ?
ਹੁਣ ਅਗਲੇ ਨਾ ਇਹ ਲੈ ਇੱਧਰ ਵਾਲਾ ਪਾਲਾ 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 ਵਾ।
ਬਾਹਰ ਕੱਢੋ ਬਾਹਰ।
ਬਸ
ਓਏ,
ਕਰੀ ਬੈਕ ਮੜਾ ਉੱਪਰ ਆ ਗਿਆ।
ਬਸ, ਫੜ ਲੈ ਉਧਰ ਆ ਗਿਆ ਲੋਟ।
ਕਰ ਦਿੱਤੇ ਤੇਰੇ ਤਾਂ ਮਾੜਾ ਜਿਹਾ ਪਿੱਛੇ ਨੂੰ।
ਅੰਦਰ ਤੇ ਬਾਹਰ ਨੂੰ ਨਟ ਪਾਈਦਾ ਹੁੰਦਾ।
ਨਾ ਨਾ, ਇੱਕ ਨਹੀਂ ਪੈਣੇ ਆ।
ਇਹ ਲਾਸਟ ਵਾਲੇ ਆ।
ਇਹ ਲਾਸਟ ਵਾਲੇ ਇੱਕ ਨਹੀਂ ਪੈਣੇ ਆ ਤੇਰੇ।
ਫਿਰ ਇਹ ਢਿੰਮਰੀਆਂ ਵਾਲੇ
ਇੱਕ ਉਰੇ।
ਸੱਟ ਮਾਰ ਇਹਦੇ ਲੱਤ ਪਰ ਲੱਤ।
ਨਹੀਂ, ਇਹਦੇ ਅੰਦਰ ਢਿੰਮਰੀ ਵਿੱਚੇ।
ਹਾਂ, ਵਿੱਚੇ ਹੁੰਦੀ ਇਹਦੇ।
ਫਿਰ ਇੱਧਰ ਪਾਓ ਇਹਨਾਂ ਨੂੰ, ਢਿੰਮਰੀ ਵਾਲੇ ਪੈਰ, ਢਿੰਮਰੀ ਵਾਲੇ ਪੈਰ ਇੱਥੇ ਪਾ ਮੈਂ।
ਪਹਿਲੇ ਇੱਕ ਨਟ ਪਾ ਲਓ।
ਤੇਰੇ ਪਿੱਛੇ ਨੂੰ ਹੋਣਾ ਬੈੱਡ ਮਾੜਾ ਜਿਹਾ।
ਕਿੱਧਰ ਨੂੰ?
ਇਹ ਪਿੱਛੇ ਨੂੰ ਹੋਣਾ।
ਇਹ ਲੈ ਆ ਗਿਆ।
ਬਸ ਬਸ ਬਸ।
ਮੈਂ ਕਿ ਇੱਕ ਢਿਮਰੀ ਖੋਲ ਕੇ ਦੇ ਦੇ, ਚੱਕ ਦੇ। ਪੈਂਦੀ ਨਹੀਂ ਹੈਗੀ ਇਹ, ਬੜੀ ਹੈ।
ਮਾੜਾ ਜਿਹਾ।
ਕਾਇਆ ਕਸੂੰਗੇ ਕਿੱਧਰ?
ਚੱਕਾ ਲੈ।
ਪੈਂਦੀ ਨਹੀਂ ਹੈਗੀ ਭਾਈ ਇਹ ਵੀ।
ਕਾਕਾ
ਪੂਰੀ ਖੜ ਜਾ, ਫੜਿਆ ਮੈਂ ਨਟ ਦੇਖ ਕੇ ਲਿਆਉਂਦਾ।
ਲਓ ਜੀ ਬਾਈ, ਇੱਕ ਪ੍ਰੈਸ਼ਰ ਮਸ਼ੀਨ ਬਣਾਈ ਹੈ,
ਹਾਂ,
ਚੱਕ ਉੱਪਰ ਨੂੰ।
ਪ੍ਰੈਸ਼ਰ ਮਸ਼ੀਨ ਬਣਾਈ ਹੈ ਇੱਕ ਬਾਈ ਆ ਚੱਕਣੇ ਵਾਲੀ। ਹਾਂ, ਪੂਰੀ ਬਣਦੀ ਨਹੀਂ ਗੱਲ।
ਥੋੜਾ ਥੱਲੇ ਲਿਆ ਹੋ ਕਿੱਥੇ ਆ?
ਮੈਂ ਕੋਲ ਹੈ।
ਚੱਕੀ ਉੱਪਰ ਨੂੰ।
ਨਾ ਨਾ,
ਹਾਂ ਹਾਂ, ਪੰਮੂ ਨੇ ਜਹਾਜ਼ ਦੇਖ ਲਿਆ ਉਧਰ, ਹੈਲੀਕਾਪਟਰ।
ਕਾਸ ਹੋ
ਕਿਆ ਹੈ? ਹੈਲੀਕਾਪਟਰ।
ਹਾਂ, ਚੱਕਾ ਪੂਰੀ ਚੱਕਾ
ਚੱਕ। ਬਾਬਾ ਜਿਆਦਾ ਨਹੀਂ, ਜ਼ਿਆਦਾ ਨਹੀਂ, ਇਹ ਇੱਥੇ ਰੋਕ ਲਾ।
ਪੂਰੀ ਪ੍ਰੈਸ਼ਰ ਮਸ਼ੀਨ ਵਧੀਆ।
ਚੱਕਾ।
ਉੱਪਰ ਨੂੰ ਚੱਕ ਮਾੜਾ ਜਿਹਾ। ਹਾਂ ਬਸ।
ਲਓ ਜੀ ਬਾਈ, ਚੱਲਦੇ ਕੰਮ 'ਚ ਫਿਰ ਪੂਰੀ। ਕਿੰਨੇ ਰਹਿ ਗਏ ਬਾਈ ਨਟ? ਕੋ ਹੋ ਗਿਆ ਕੰਪਲੀਟ?
ਨਾਟ ਘੱਟ ਹੋਊਗਾ।
ਨਟ ਤਾਂ ਰਹਿ ਗਏ ਪਹਿਲਾਂ ਪੰਜ ਛਾਨ ਕਰ ਲਈਏ।
ਫੇਰ ਹੈ
ਪਹਿਲਾਂ ਠੰਡੇ ਵੀ ਹੋ ਲਈਏ, ਗਰਮੀ ਬਹੁਤ ਆ ਬਾਈ।
ਦੇਖਿਓ ਭਾਈ, ਹੋਰ ਕੋਈ ਨਹੀਂ ਵੀ।
ਬਾਕੀ ਬੰਦੇ ਵੀ ਸਾਡੇ ਸਾਰੇ ਕੰਮ ਲੱਗੇ ਹੋਏ ਆ,
ਹਾਂ,
ਉਹ ਚੌਲ ਬਣਾਉਣ ਲੱਗੇ।
ਕੋਈ ਵੀ ਵਿਹਲਾ ਨਹੀਂ। ਉਹ ਚੌਲ ਬਣਾਉਣ ਲੱਗੇ, ਮੀਂਹ ਪੈ ਜਵੇ।
ਪੂਰੀ ਬਾਈ ਡੀ ਫਰਿੱਜ ਵਾਲਾ ਠੰਡਾ ਹੈ, ਦੱਸ ਵੀ ਠੰਡਾ ਹੈਗਾ?
ਹਾਂ ਹੈਗਾ।
ਇਹ ਡੀ ਫਰਿੱਜ ਦੀ ਮਾਰ ਹੈ।
ਹੂੰ।
ਮੰਮੂ ਆਪਣਾ ਗਲਾਸ ਸਪੈਸ਼ਲ ਲੈਣ ਗਿਆ।
ਇਹ ਆ ਜਾ।
ਪੂਰੀ ਕਿੱਕਣਾ ਜਾਂਦਾ ਅੰਦਰ ਨੂੰ, ਦਾੜ ਦਾੜ।
ਬਸ ਧੋ ਦੀ ਇਹਨੂੰ ਇੱਕ ਬੱਲਾ ਚੰਗੀ ਤਰ੍ਹਾਂ।
ਟਰਾਲੇ ਨੂੰ।
ਧੋ ਦੇਣਾ
ਹਾਂ, ਧੋ ਦੇਣਾ।
ਅੱਧੇ ਘੰਟੇ ਚ।
ਪੂਰੀ ਇੱਕ ਦੇਖਿਆ ਮੈਂ ਸਾਰੇ ਠੰਡੇ ਗੱਲੇ ਚ ਗੈਸ ਯਾਰ ਹੁੰਦੀ ਹੈ ਹਨਾ।
ਕੋਕ ਚ ਜ਼ਿਆਦਾ।
ਵੈਸੇ ਬਾਈ ਜੇ ਜਿੱਥੇ ਦੇ ਬਿੱਡ ਚੱਕ ਕੇ ਲੈ ਜੇ ਉੱਥੇ ਕੱਸ ਲੈਂਦੇ, ਉੱਥੇ ਵੀ ਠੀਕ ਹੈ। ਤਾਂ ਆਪਣੇ ਪਿੰਡ ਗਰਮੀ ਜ਼ਿਆਦਾ ਪੂਰੀ।
ਪਿਲਕਣ ਕਰਕੇ ਸ਼ਾਮਾਂ ਬਹੁਤ
ਥੋੜੀ ਲਿਆਉਣਾ ਪੂਰੀ
ਥੋੜੀ
ਇਹਦਾ ਰੌਣਕਾਂ ਲੱਗੀਆਂ ਪਈਆਂ, ਐਡਾ ਬੜਾ ਸ਼ੈੱਡ ਬਾਈ ਉਹਨਾਂ ਦਾ।
ਪਹਿਲਣ। ਹਾਂ ਪੂਰੀ ਕਿੰਨੇ ਨਟ ਰਹਿ ਗਏ ਬਾਈ ਟਰਾਲੇ ਦੇ?
ਟਰਾਲੇ ਤੇ ਬਸ ਉਹੀ ਰਹਿ ਗਿਆ ਤਾਂ ਕਾਸ ਹੋ ਗਏ।
ਪੂਰੀ ਸਿਆ ਇੱਕ ਦਿਨ ਧੋਣ ਨੂੰ ਲੱਗ ਜਾਣਾ ਤੇ ਪਰਾਲੀ ਦੇ ਗੱਠਾਂ ਲਿਆਉਣੇ ਰੱਖ ਕੇ ਇਹਦੇ ਵਿੱਚ।
ਅੱਛਾ।
ਮੈਂ ਕਹਿੰਦਾ 1.5-2 ਕਿੱਲੇ ਦੇ ਗੱਠਾਂ ਪੈਣੀਆਂ, ਲੰਬਾ ਦੇ ਲੈ ਕਿੰਨਾ। ਫਿਰ ਉੱਪਰ ਉਹ ਲਾਉਣਾ ਇਹਦੇ।
ਉਹ ਪਰਾਲੀ ਦਾ ਅੱਛਾ ਉੱਬੜਨੇ ਤੇ ਪਰਾਲੀ।
ਹਾਂ, ਉੱਪਰ ਗੱਦੇ ਵਿਛਾ ਕੇ ਉਹਦੇ ਬਾਹਰ ਮਾ ਟਰਾਲੇ ਪਰ ਤਰਪਾਲ ਪੈਣੀ ਹੈ। ਕਿੰਨੇ ਦਿਨ ਲੱਗ ਜਾਣੇ?
ਬਸ ਫਿਰ ਤਾਂ ਤੁਹਾਡੇ ਬੱਕੀਆਂ ਅੰਦਰ ਹੋ ਜੂਗੇ ਰਾਤ ਨੂੰ, ਗਰਮੀ ਦੇਖਿਓ ਕਿੰਨੀ ਹੋਣੀ ਉਹਦੇ ਨਾਲ।
ਨਾ ਨਾ, ਉਦਾਂ ਦਿਨ ਕਈ ਲੱਗਣੇ ਆ ਟਰਾਲੇ ਪਰ।
ਹੋ ਗਏ।
ਚੱਲਦੀ ਚਾਲ 'ਚ ਕੋਈ ਗਰਮੀ ਨਹੀਂ ਲੱਗਦੀ ਹੈਗੀ। ਹਾਂ ਪੂਰੀ ਹੌਲੀ ਹੈ। ਪੂਰੀ ਮੇਰੀ ਜ਼ਿੰਮੇਵਾਰੀ ਕਿੱਥੇ ਹੈ?
ਲੈ ਪਾ ਦੇ ਪਾ ਦੇ ਪਾ ਦੇ ਪਾ ਦੇ, ਤੇਰੀ ਜ਼ਿੰਮੇਵਾਰੀ ਇੱਥੇ ਆ। ਖੜੇ ਖੜੇ ਖੜੇ, ਥੱਲੇ ਨੂੰ ਆਉਣ ਦੇ।
ਪਿੱਛੇ ਜਾਣਾ,
ਪਿੱਛੇ ਨੂੰ ਪਿੱਛੇ ਨੂੰ।
ਬੈੱਡ ਛੱਡ ਦੇ ਬਸ, ਬੈੱਡ ਛੱਡ ਦੇ ਪੂਰੀ, ਤੂੰ ਛੱਡ ਦੇ ਬੈੱਡ।
ਬੇਟਾ ਉੱਪਰ ਛੱਡ ਪਾ ਦੇ ਉਹਦੇ ਨਾਲ।
ਬੈੱਡ ਫੜ ਲਿਆ ਸੀ,
ਬੈਕ ਜਾਣਾ, ਬੈਕ ਚੱਕ
ਥੋੜਾ ਜਿਹਾ ਹੋਰ ਕਰ, ਥੋੜਾ ਜਿਹਾ। ਓਹ ਤੂੰ ਗੇੜ ਨਾ ਦੇਈਂ ਬੈੱਡ।
ਬੈੱਡ ਫੜ ਲਿਆ, ਬੈੱਡ ਫੜ ਲਿਆ ਸੀ ਬਸ, ਤੂੰ ਨਟ ਪਾ ਦੇ।
ਆਈ ਬਾਰੇ।
ਦੋਹੇ ਪਾਈ ਹੋਣਗੇ।
ਮਾੜਾ ਜਿਹਾ ਪਿੱਛੇ।
ਓਕੇ। ਲਓ ਜੀ ਬਾਈ, ਬੈੱਡ ਘਸ ਹੋ ਗਿਆ। ਰਾਜੂ ਦੀ ਡਿਊਟੀ ਕੁੰਡਾ ਖੋਲਣ ਪਰ।
ਸਾਰੇ ਬੈੱਡ ਖੋਲਣਾ ਪੈਣਾ।
ਹਾਂ ਕਦੇ?
ਵੜਨਾ ਨਹੀਂ ਮਿਲਦਾ।
ਅੱਛਾ, ਮੂਹਰੇ ਵਾਲਾ ਖੁੱਲ ਜੂਗਾ,
ਹੋਰ ਲੈਣਾ ਨਹੀਂ ਪਿਛਲਾ ਵਾਲਾ।
ਉਹ ਸਿੱਧਾ ਵੜਨਾ ਨਹੀਂ ਹੈਗਾ, ਬੈਕ ਲੈ ਲੈ। ਲਓ ਜੀ ਬਾਈ, ਚੱਲਦੇ ਕੰਮ 'ਚ ਬੱਦਲ ਜਿਹਾ ਆਇਆ ਤਾਂ। ਕਿੱਧਰ ਗਿਆ ਜੀ?
ਲਾ ਉਹ ਭੱਜ ਗਿਆ ਭੈਣੀ ਵਾਲਾ ਅੱਡਾ ਟੱਪ ਗਿਆ।
ਅੱਡਾ ਟੱਪ ਗਿਆ
ਆ ਨਿੰਮ ਦੇ ਹੋ ਗਿਆ ਕੰਮ ਤੇਜ਼।
ਪੂਰੀ। ਬਾਈ ਕਿੰਨੇ ਨਟ ਰਹਿ ਗਏ? ਤੇ ਕੰਪਲੀਟ ਆ ਬਸ, ਘਟੇ ਤਾਂ ਨਹੀਂ?
ਬਸ ਨਿਬੜ ਗਿਆ ਹੁਣ ਤਾਂ ਕਰਨਾਟਕ ਨਾ ਨਿਬੜ ਗਿਆ।
ਠੀਕ ਰਿਹਾ ਕੰਮ ਪੂਰੀ ਨੂੰ ਮੈਂ ਕਹਿੰਦਾ ਘੱਟ ਕਸਣੇ ਦੀ ਇੱਕ ਪੂਰੇ ਫੁੱਲ।
ਫੁੱਲ ਲਗਾ ਹੋਏ।
ਹਾਂ ਪੰਮੂ, ਕਿਆ ਸੀਸਾ ਏ? ਵਾਹ ਤੇਰੇ। ਇੱਕ ਬੰਦਾ ਰਹਿ ਗਿਆ ਸਾਡਾ, ਚਾਬੀ ਬਾਨਾ ਇੱਕ ਹੈ, ਹੁਣ ਉਹਦੇ ਸਾਰਾ ਹੀ ਗਲ ਪੈ ਗਿਆ ਵੀ ਹੁਣ ਤਹੀਂ ਕਸਣੇ ਆ। ਹਾਂ ਪੂਰੇ ਟਾਇਰ ਹੋਰ ਬੜੇ ਚਾਹੀਦੇ ਨਾ ਚੌੜੇ ਵਾਲੇ।
ਆ ਲਾਈ ਚਾਹੀਦਾ ਲੈ।
ਪੂਰੀ ਕਹਿੰਦਾ ਲਾਏ ਚਾਹੀਦੇ ਤੇ ਬਾਈ ਜਿੱਕਣਾ ਜਾਣਾ ਘੁੰਮਣ ਫਿਰ ਨੂੰ ਲਾਏ ਚਾਹੀਦੇ। ਕਹਿੰਦਾ ਵੀ ਆਹ ਖੋਲ ਤੇ ਉਹੇ ਟਾਈਮ ਚੌੜੇ ਪਾ ਲਓ 2 ਫੁੱਟੇ। ਕੋਈ ਨਹੀਂ, ਦੇਖਦੇ ਆ, ਹੋਈ ਕਿਰਪਾ ਉਹ ਵੀ ਲਿਆਉਂਗੇ ਫਿਰ।
ਦੇਖਿਆ ਲੋ ਕਾਫਲੇ ਸਾਲੇ ਉਹ ਕਾਸ ਹੋ ਜੂ ਇਹਨੂੰ।
ਟੁੱਟਿਆ ਪਿਆ ਤਾਂ ਛੋਟੇ ਆ।
ਟੁੱਟ ਗਿਆ ਉਹ। ਇੱਕ ਟਾਇਰ ਪਾ ਕੇ ਦੇਖਿਆ ਨਾ।